ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਆਪਾਂ ਪਹੁੰਚਾਂਗੇ ਪਿੰਡ ਪਲਾਸੌਰ। ਆਹ ਬੋਰ ਦੇ ਵਿੱਚ ਮੋਟਰ ਟੁੱਟ ਕੇ ਡਿੱਗੀ ਹੋਈ ਆ, ਹੁਣ ਆਪਾਂ ਕੈਮਰਾ ਪਾ ਕੇ ਚੈੱਕ ਕਰਾਂਗੇ। ਅਰੇ ਸਾਡੇ ਮਿਸਤਰੀ ਜੀ, ਹੋਰ ਜੀ ਮਿਸਤਰੀ ਜੀ ਠੀਕ ਹੋ ਜੀ?
ਠੀਕ ਹੈ ਜੀ, ਜਮਾਂ ਜੀ।
ਆ ਮਿਸਤਰੀ ਸਾਡਾ ਸੀਰਾ ਜੀ, ਤਾਰ ਦੇਖਣ ਲੱਗ ਰਹੇ ਨੇਗੇ। ਲਓ ਜੀ, ਆਪਣਾ ਕੈਮਰਾ ਬੋਰ ਦੇ ਅੰਦਰ ਪਾਤਾ ਆਪਾਂ ਨੇ।
ਹੌਲੀ ਛੱਡੀ, ਇੱਥੋਂ ਹੀ ਪਾਈਪ ਖੜਾ 40 45।
ਆਜੋ ਜੀ, ਤੁਹਾਨੂੰ ਸਕਰੀਨ ਵਿੱਚ ਜਾ ਕੇ ਦਿਖਾਉਣੇ ਹੈਗੇ।
ਆ ਤਾਂ ਲਾਈਟਾਂ ਵਾਲੀ ਮੋਟਰ ਪਾਉਂਗਾ ਬਾਈ।
ਹੌਲੀ ਸੁੱਟ ਗਿਆ।
ਹੌਲੀ ਚੱਲੀਂ ਬਾਈ।
ਲਾਈਟ ਲੱਗ ਗਈ ਕੈਮਰੇ ਦੀ?
ਲੱਗ ਗਈ।
ਬੰਦ ਹੈ। ਅੱਜ ਆਇਆ ਜੀ।
ਬੋਰ ਨਵਾਂ ਲਾਉਣਗੇ?
ਉਹ ਮਾਲਕ ਲਾ ਕੇ ਦੇਊਗਾ। ਚਲ।
ਹੋਰ ਕਿੱਥੇ ਜਾਣਾ ਹੈ?
ਚੁੱਪ ਹੋ ਜਾ।
ਉਹ ਸਹੀ ਹੈ। ਆਹ ਸਹੀ ਹੈ। ਇਹ ਫਾਲਟ ਪੈ ਗਿਆ ਹੈ। ਆ ਖੜਾ, ਆ ਰੀਮ ਦਾ।
ਆ ਖੜਾ, ਕਿੰਨਾ ਹੋ ਗਿਆ ਦੇਖਿਓ, ਉੱਪਰ ਕਰ ਮਾੜਾ ਜਿਹਾ। ਕਿੰਨਾ ਹੋ ਗਿਆ ਦੇਖਾਂ।
ਇਹ ਠੀਕ ਆ ਨਾ?
ਬੱਲ ਨਹੀਂ ਹੈਗੀ। ਤੂੰ ਕਹਿੰਦਾ ਲੈ ਲਓ ਜਾਂ ਮੈਂ ਕਹਿੰਦਾ ਟਾਈਟ ਹੋ ਗਿਆ ਪਾਈਪ।
ਆਪ ਤਾਂ ਟਾਈਟ ਹੈ। ਲੂਜ਼ ਕਿੱਥੇ ਹੈ?
ਤਾਂ ਕਿਉਂ ਆਇਆ ਫਿਰ ਮੈਂ?
ਆਈ ਨਹੀਂ ਇਹ।
ਕਿੰਨਾ ਹੋ ਗਿਆ ਰੇ ਦੇਖੀਂ, ਪੁੱਛੀਂ।
ਸਹੀ ਲਾਈ ਨਹੀਂ ਪੱਚ ਉਹਨਾਂ ਨੇ।
ਕਿੰਨਾ ਹੋ ਗਿਆ ਪੁੱਛੀਂ।
ਮੈਂ ਕਹਿੰਦਾ ਮੈਨੂੰ ਬੁਲਾ ਕੇ।
ਉਹ ਕਿੰਨਾ ਹੋ ਗਿਆ?
ਹੈਂ?
53।
ਚੱਲ।
ਚੱਲ ਹੌਲੀ ਹੌਲੀ।
ਇਹ ਪਾਈਪ ਲਾਇਆ ਤੀ ਬਾਈ, ਇਹਦੇ ਵਿੱਚ ਪੈਂਚਰ ਲਾ ਕੇ ਗਿਆ ਤੀ ਕੋਈ ਬਾਈ, ਤੇ ਇਹ ਪਾਈਪ ਰਸਤੇ 'ਚ ਹੀ ਖੜਾ ਹੈਗਾ, 55 ਫੁੱਟ ਤੇ ਖੜਾ ਹੈਗਾ।
ਪੈਂਚਰ ਕਿੰਨੇ ਤੇ ਲਾਉਣਾ ਤੀ ਇਹ?
ਪੈਂਚਰ ਦੇਖਦੇ ਆਪਾਂ ਥੱਲੇ ਕਿੰਨੇ ਤੇ ਲਾਉਣਾ ਤੀਗਾ।
ਹਾਂ, ਚੱਲ ਗਾਹਾਂ।
ਪਾਈਪ ਟਾਈਟ ਹੋ ਗਿਆ।
ਆਤੀ ਇੱਥੇ ਆ।
ਕਿੰਨਾ ਹੋ ਗਿਆ ਉਰੇ? ਪੁੱਛ ਨੂੰ ਕਿੰਨਾ ਹੋ ਗਿਆ?
ਕਿੰਨਾ ਹੋਇਆ ਬਾਈ? ਨਾਟਕ
10 ਫੁੱਟ ਦਾ ਪਾਇਆ ਫਿਰਦਾ। ਚੱਲ।
ਚੱਲ।
20 ਫੁੱਟ ਦਾ।
ਆ ਤੀ ਇਹ ਕਿਹੜਾ ਆ ਪਿਆ?
ਲੈ ਭਾਈ, ਨਹੀਂ ਪਾਇਆ ਟਾਈਮ ਹੋ ਗਿਆ। ਕੱਲ ਬੋਕੀਆਂ ਲਾਤੀਆਂ ਤੁਸੀਂ ਇਹ ਚ।
ਪਹਿਲੀ ਆਈ ਜੀ ਇਹ।
ਤੇ ਭੈਣ ਦੀ ਲੰਨੇ ਕੀ ਹੋਣਾ ਪਿਆ
ਇਹ
ਐ ਮਾਮਾ।
ਕੀ ਬਣੀ ਹੋਈ ਪਈ ਹੈ। ਇੱਥੋਂ ਟੁੱਟਾ ਹੋਇਆ ਪਿਆ ਇਹ।
ਬੋਕੀ ਖੜਕ ਜਾਂਦੀ ਤੀ ਓਏ।
ਨਾ, ਕੋਈ ਬੁੱਕੀ ਖੜੀ ਨਹੀਂ ਹੈਗੀ।
ਕੋਈ ਦਾ ਟਾਪੋ ਟਾਪ ਜਾਂਦੀ ਹੈ।
ਆ ਦੀ ਆ ਇੱਥੇ ਇੱਕ ਸਹੀ।
ਕਿੰਨਾ ਹੋ ਗਿਆ ਉਰੇ?
ਰੋਕ ਲੈ ਇੱਥੇ। ਕਿੰਨਾ ਕਿੰਨਾ ਪਾਉਣਾ ਪਊ ਇਹ?
ਜੇ ਸੱਟ ਮਾਰੋਗੇ ਤਾਂ ਖਤਮ ਹੀ ਹੋ ਜਾਵੇ ਬੋਰ।
ਨਾ, ਪਿਆਰ ਜਿਹੇ ਨਾਲ ਹੀ ਪਾਉਣਾ ਪਊ।
ਕੋਈ ਪਿਆਰ ਨਾਲ ਨਹੀਂ ਪੈਂਦਾ ਇਹ।
ਕਿੰਨਾ?
ਸੱਟ ਸਹਿਣੀ ਨਹੀਂ।
ਉੱਪਰ ਕਰ, ਉੱਪਰ ਕਰ।
ਮੈਂ ਇੱਥੇ ਫਿਰ ਕਰਾਂ, ਇੱਥੇ ਕਰਾਂ। ਕਿਤੇ ਪਾਣੀ
ਧੱਕ ਮਾਰੀ ਹੈ ਪਾਣੀ ਨੇ।
ਆਹੋ, ਇਹ ਕੂਈ ਚ ਪਾਣੀ ਪੈ ਗਿਆ ਸੀ ਕਹਿੰਦਾ। ਬੁੱਕੀ ਵਾਲੀ ਨਹੀਂ ਖੜੀ ਇੱਥੇ ਯਾਰ।
ਉਰੇ ਕਿੰਨਾ ਹੈਗਾ?
ਇਹਦਾ ਫੁੱਲ ਜਿਹਾ ਬਣਾ ਕੇ ਪਤਲਾ ਹਨਾ।
65 ਹੈਗਾ। 10 ਫੁੱਟ ਫਲਟ ਹੈ ਇਹ।
ਦੱਸ ਲੈ। ਇਹਦਾ ਸੁੱਕ ਜੀ ਹਨਾ।
ਹੂੰ।
ਦੇਖ ਫਿਰ ਤਾਂ ਹਰਨ ਕੀ ਹੋਊਗਾ।
ਚੱਲ ਜਾਣ ਦੇ ਥੱਲੇ ਕਾ।
ਥੱਲੇ ਜਾਣ ਦੇ। ਥੱਲੇ ਤੱਕ ਦੇਖ ਲੈ ਯਾਰ ਨਾ, ਇਹ ਥੱਲੇ ਤਾਂ ਨਹੀਂ ਕੋਈ ਫੜ ਲੈ ਗਿਆ।
ਨਾਲੇ ਪਤਾ ਲੱਗ ਜੂ ਕਿੰਨਾ ਹੈ। ਰੇਤਾ ਤਾਂ ਥੱਲੇ ਵਾਲੀ ਹੋਣਾ ਨਾ ਪੈਂਦਾ।
ਹੂੰ।
ਜਾਣੇ ਥੱਲੇ। ਕਿੰਨਾ ਹੋ ਗਿਆ?
ਕਿੰਨਾ ਹੋ ਗਿਆ ਓਏ? 150 ਤੇ ਪਾਣੀ ਦਾ ਲਿਓ।
ਬਾਹਰ ਕੱਢ ਲਗਾ।
ਕਿਉਂ?
ਹੂੰ, ਚੱਕ ਕੇ ਸਾਡੀ ਮੜਾ ਥੱਲੇ ਬਾਹਰ ਕੱਢ ਲੈ। ਕਈਆਂ ਨੂੰ ਤਾਂ ਬਾਹਰ ਕੱਢ ਲੈ।
ਬਾਹਰ ਕੱਢ ਦੇ।
ਕਾਗਜ਼ ਲਾਉਣਾ ਪਊ ਮੂਹਰੇ। ਕਾਲਾ ਤੇਲ ਦਾ ਡਿੱਗ ਗਿਆ ਵਿੱਚ ਇਹਨਾਂ ਦਾ।
ਹੂੰ। ਜਦੋਂ ਕਹਿੰਦਾ ਪੈਂਚਰ ਆ ਜੂ ਤੇ।
ਮੇਰੇ ਹਿਸਾਬ ਨਾਲ ਤਾਂ ਇਹਦਾ ਚੁੱਪ ਕਰਕੇ ਨਾ ਜੇ ਆਪਾਂ ਵਿਚਲਾ ਪੈਪ ਵੀ ਛੇੜਾਂਗੇ ਤਾਂ ਸਾਰਾ ਸਰਕਲ ਮਿੱਟੀ ਪੈ ਪੈ ਕੇ ਤੁਹਾਡਾ ਬੋਰ ਖਤਮ ਹੋਊ ਇਹ, ਕਿ ਨਹੀਂ ਹੁੰਦਾ?
ਹੂੰ।
ਲੋਕ ਕੀ ਕਰਿਆ ਜਾਵੇ?
ਮੂਲੀ ਫੇਰ ਕੀ ਜਾਵੇ ਇਹ ਚ 8 ਇੰਚੀ।
ਬੰਦ ਕਰ ਲਈ। ਹੌਲੀ ਚੱਲ, ਹੌਲੀ।
ਸਿਰੇ ਦੇ ਕੋਲ ਦੇਖ ਰਿਹਾ ਮੈਂ ਬੋਰ ਕਰਨਾ ਬੋਰ।
ਆਓ ਸਾਰਾ ਦੇਖ ਲਿਆ ਆਪਾਂ।
ਬੋਰ ਦਾ ਪਤਾ ਲੱਗ ਜੂ ਸਹੀ ਜਾਂਦੀ ਆ ਬੁੱਕੇ ਬਣੀ ਬੁੱਕੇ ਦੇ ਰੇਤੇ ਵੀ ਫਰਕ ਹੁੰਦੀ ਆ।
ਸੇਫਟੀ।
ਉਹਦਾ ਕਹਿੰਦਾ ਐਤਕੀ ਦਾ ਡੰਕਾ ਲਾ ਦੇ ਕੋਈ ਗਾਹਾਂ ਤੋਂ ਲਵਾ ਲਾਂਗੇ।
ਫੇਰ ਨਹੀਂ ਜਾਂਦਾ ਕਿ ਜੇ ਕਰਤਾ ਫਿਰ ਤਾਂ ਕੰਮ।
ਹੂੰ। ਜੇ ਕੋਈ ਹੁਣ ਤਾਂ ਲੋਟ ਹੈ, ਜੇ ਕੋਈ ਫਾਇਦਾ ਨਹੀਂ ਹੈਗਾ। ਰਿਕਾਰਡ ਤਾਂ ਲੱਗ ਜੂ ਇਹਦਾ।
ਉੱਪਰ ਕਰ ਓਏ,
ਉੱਪਰ ਕਰ ਉੱਪਰ।
ਉੱਪਰ ਕਰੀ,
ਹੌਲੀ ਆ ਟੁੱਟਿਆ ਹੋਇਆ ਇੱਥੋਂ।
ਥੱਲੇ ਕਰ। ਕਿੰਨਾ ਹੋ ਗਿਆ ਉਰੇ? ਕੁੰਡੀ ਕੁੰਡੀ ਨਹੀਂ ਮਾਰ ਕੇ ਪੈਂਦੇ ਯਾਰ।
ਹੂੰ।
ਕੁੰਡੀ ਕੰਡੇ ਨੂੰ ਫੇਰ ਗਏ। ਚੱਲ 245 ਤੇ ਟੁੱਟਿਆ ਹੋਇਆ, ਕਦਾ ਕਾ ਪੈਨ ਨਹੀਂ ਹੈਗਾ ਜਾ 245 ਤੋਂ। ਅੱਛਾ,
ਇੱਕ ਮਿੰਟ ਰੱਖਿਓ ਮਾੜਾ ਜਿਹਾ, ਪੌਣੇ 30 ਮੈਂ ਦੇਖਾਂ ਪੈਨ ਮੇਰੇ ਹਿਸਾਬ ਨਾਲ ਪਿਆ ਸੀਗਾ ਜੀ।
ਹੌਲੀ ਹੌਲੀ।
ਰੱਖਿਆ ਹੋਇਆ ਜੀ।
ਬਸ। ਰੋਕ, ਕਿੰਨਾ ਹੋ ਗਿਆ?
ਆ ਚੱਕ ਮਾੜਾ ਜਿਹਾ।
ਉੱਪਰ ਕਰ। ਕਿੰਨਾ ਹੋ ਗਿਆ ਉਰੇ? ਬਸ ਕਰ ਬੰਦ। ਤੁਸੀਂ ਗੱਲ ਕਿੰਨੇ ਤੇ ਲਾਈ ਦੀ ਬੋਕੀ ਬਾਈ?
ਚੱਕ ਲਾ। ਤੁਸੀਂ ਕਿਹੜਾ ਮਿਲਣਾ?
ਲਓ ਜੀ, ਫਾਈਨਲੀ ਕੈਮਰਾ ਆਪਣਾ ਵੱਜ ਚੁੱਕਿਆ ਹੈਗਾ ਤੇ ਹੁਣ ਆਪਣੇ ਮਿਸਤਰੀ ਕੈਮਰਾ ਬਾਹਰ ਕੱਢਣ ਲੱਗ ਰਹੇ ਨੇ।
ਇਹਨਾਂ ਨੂੰ ਪਤਾ ਪਿਆ। ਪਾਈਪ
ਕੱਢ ਦੋ ਜੀ, ਕੱਢ ਦੋ ਜੀ, ਕੈਮਰਾ ਬਾਹਰ ਕੱਢ ਦੋ।
ਕਰੀ ਜਾਣ, ਮੇਰਾ ਲਿਆ 7-8 ਹਜ਼ਾਰ ਦਾ ਜੀ।
ਨੀ ਨਿੱਕੀ ਨਿੱਕੀ ਗੱਲੋਂ ਤੇਰਾ ਰੁੱਸਣਾ ਡਰਾਉਂਦਾ ਏ।
ਚੱਲਦੀ ਏ।
230 ਵਾਲੀ ਕੈਵਟੀ ਯਾਰ ਮੇਰੇ ਹਿਸਾਬ ਨਾਲ ਤਾਂ।
ਗੋਦੀ ਰੱਖ ਕੇ ਕਿੱਥੇ ਪਿਆ ਹੋਰ ਠੀਕ।
ਅਸੀਂ ਭਲਵਾਨ ਦੇ ਨਾਲ ਪਿੰਡ ਪਲਾਸੌਰ ਪਹੁੰਚੇ ਸੀਗੇ, ਇੱਥੇ ਬੋਰ ਚੈੱਕ ਕੀਤਾ ਸੀ ਅੱਜ।
ਹਾਂਜੀ।
ਕਿਉਂਕਿ ਕਾਫੀ ਦਿਨਾਂ ਤੋਂ ਅਸੀਂ ਬਿਜੀ ਸੀ ਥੋੜ੍ਹੇ ਜਿਹੇ, ਅਸੀਂ ਵਿਆਹ ਸੀਗਾ। ਠੀਕ ਤੇ ਅੱਜ ਉਰੇ ਬੋਰ ਚੈੱਕ ਕਰਿਆ ਤੇ ਬੋਰ ਇਹ ਪੈਂਚਰ ਲਾਉਣ ਆਇਆ ਸੀ ਬਾਈ ਕੋਈ ਇੱਥੇ।
ਹਾਂਜੀ।
ਤੇ ਪਾਈਪ 55 ਫੁੱਟ ਤੋਂ ਲੈ ਕੇ ਆਪਣਾ 1 ਘੱਟ 60 ਤੱਕ ਖੜਾ ਰੱਖਿਆ ਪਾਈਪ।
ਠੀਕ ਹੈ।
ਤੇ ਜਿਹੜਾ ਬੋਰ ਟੁੱਟਿਆ ਹੋਇਆ 164 ਫੁੱਟ, ਇਕੱਲੇ 64 ਫੁੱਟ ਤੋਂ ਲੈ ਕੇ 74 ਫੁੱਟ ਤੱਕ ਟੁੱਟਿਆ ਹੋਇਆ ਬੋਰ।
ਠੀਕ ਹੈ ਜੀ।
ਸੁੱਕ ਦੇ ਵਿੱਚੋਂ।
ਠੀਕ ਹੈ ਜੀ।
ਜਿਹੜਾ ਵਿੰਗਾ ਟੇਢਾ ਬਹੁਤ ਜ਼ਿਆਦਾ ਬੋਰ ਹੈਗਾ ਤੇ ਬਾਈ ਮੋਟਰ ਕੱਢਣ ਦੀ ਕੋਸ਼ਿਸ਼ ਕਰਦੇ ਸੀ।
ਹਾਂਜੀ।
ਉਹ ਵੀ ਮੋਟਰ ਟੁੱਟ ਕੇ ਵਿੱਚ ਡਿੱਗ ਗਈ।
ਠੀਕ ਹੈ ਜੀ।
ਤੇ ਕੈਵਟੀ ਸੀਗੀ, ਕੈਵਟੀ ਤੋਂ ਬਾਅਦ ਇਹ ਬੋਰ ਥੱਲੋਂ ਮੋਟਰ ਨਾ ਥੱਲੇ ਜਾਂਦੀ ਨਾ ਉੱਪਰ ਆਉਂਦੀ ਸੀ।
ਠੀਕ ਹੈ ਜੀ।
ਇਹ ਤੋਂ ਬਾਅਦ ਅਸੀਂ ਬੋਕੀਆਂ ਲਾਈਆਂ ਤੇ ਦੇਖਿਆ ਵੀ ਮੋਟਰ ਮੂਹਰੇ ਸੱਲ ਦੇ ਵਿੱਚ ਬਾਗੀ, ਨੂੰ ਮੋਟਰ ਨੂੰ ਥੱਲੇ ਭੇਜਾਂਗੇ ਸੱਲ ਦੇ ਵਿੱਚ।
ਠੀਕ ਹੈ ਜੀ।
ਰਾਡਾਂ ਨਾਲ, ਠੋਸ ਰਾਡਾਂ ਪਾ ਕੇ 1.5 ਇੰਚ ਅਸੀਂ ਥੱਲੇ ਉਸ ਨੂੰ ਭੇਜਤਾ ਮੋਟਰ ਨੂੰ ਤੇ ਬੋਕੀਆਂ ਲਾ ਕੇ ਵਿਹਲਾ ਕਰਨ ਲੱਗੇ ਤੇ ਰੇਤਾ ਆਉਣ ਲੱਗ ਗਿਆ ਬੋਰ ਦੇ ਵਿੱਚ। ਹੁਣ ਇਹ ਤੋਂ ਬਾਅਦ ਅਸੀਂ ਮੋਟਰ ਮੰਗਾ ਕੇ ਇਸ ਬੋਰ ਨੂੰ ਇਸ ਤਰ੍ਹਾਂ ਹੀ ਚਲਾਵਾਂਗੇ।
ਠੀਕ ਹੈ ਜੀ।
ਧੰਨਵਾਦ।